ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰਿਓ, ਗੱਬਣਾਂ ਆ ਗਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਵੀਡੀਓ we and ਤਾਈਂ ਵੇਖਿਓ ਜਰੂਰ। ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ। ਸਭ ਤੋਂ ਪਹਿਲਾਂ ਤੇ ਜਿਹੜਾ ਸਾਡਾ ਦਿਨ ਦਿਹਾੜਾ ਆ ਰਿਹਾ ਅਗੜੀ ਮਾਘੀ ਵਾਲਾ, ਇਹ ਪ੍ਰਮਾਤਮਾ ਦਾ ਵੀ ਇਹਦੇ ਵਿੱਚ ਹਨਾ ਸਾਰਾ ਕੁਛ ਹੀ ਹਨਾ।
ਬਿਲਕੁਲ।
ਮਾਘੀ ਵਾਲੇ ਦਿਨ ਮੁਕਤਸਰ ਸਾਹਿਬ ਨਹਾਉਂਦੇ ਆ ਜਾ ਕੇ, ਠੀਕ ਹੈ ਜੀ।
ਬਿਲਕੁਲ ਜੀ।
ਮਾਘ ਮੰਜਨ ਸੰਗ ਸਾਧੂਆ ਧੂੜੀ ਕਾ ਇਸ਼ਨਾਨ, ਹਰ ਕਾ ਨਾਮ ਧਿਆਈਏ ਤੇ ਸਭਨਾਂ ਨੂੰ ਕਰਦਾਨ। ਸੋ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਮੇਰੇ ਭਰਾਓ।
ਮੁਬਾਰਕਾਂ ਵੀਰਾਂ ਨੂੰ, ਬਿਲਕੁਲ ਵੀਰੇ।
ਦੇਸਾਂ ਵਿਦੇਸ਼ਾਂ ਵਿੱਚ Kuljinder Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਿਲਕੁਲ, ਦਿਲੋਂ ਧੰਨਵਾਦ ਆ ਜੀ ਵੀਰਾਂ ਦਾ, ਹਨਾ ਵੀਰੇ?
ਹਾਂਜੀ ਭਾਜੀ।
ਬਿਲਕੁਲ ਪਿਆਰਾ ਵੀਰਾਂ ਨੂੰ। ਵੀਰੇ, ਨਾਂ ਦੱਸੀ ਆਪਦਾ।
ਨਾਂ ਵੀਰ ਜੀ ਬਲਵਿੰਦਰ ਸਿੰਘ ਜੀ, ਬਿੱਲਾ ਕਹਿੰਦੇ ਇੱਦਾਂ।
ਹਾਂਜੀ ਹਾਂਜੀ, ਬਿਲਕੁਲ।
ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ ਹੈ, ਨੇੜੇ ਭਾਲੋ ਵਾਲੀ ਮਜੀਠਾ ਰੋਡ ਜੇ, ਫਤਿਹਗੜ੍ਹ ਚੂੜੀਆਂ ਨਾਲ।
ਹਾਂਜੀ, ਫੋਨ ਨੰਬਰ ਵੀਰੇ?
9056045155 ਵੀਰੇ।
ਠੀਕ ਹੈ ਜੀ। ਤਾਂ ਵੀਰੇ, ਕਿਵੇਂ ਆਪਣੇ ਹਰੇਕ ਵੀਡੀਓ ਦੇ ਵਿੱਚ ਹਨਾ, ਇੱਕ ਤਾਂ ਰੇਟ ਨੋਰਮਲ ਹੁੰਦਾ, ਇੱਕ ਪਸ਼ੂ ਵੀ ਸਾਫ ਸੁਥਰਾ, ਤੀਜੀ ਸੱਚਾਈ ਹੁੰਦੀ ਹਨਾ, ਤਾਂ ਸਾਫ ਸੁਥਰਾ ਕੰਮ ਹਨਾ,
ਬਿਲਕੁਲ ਭਾਜੀ। ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਵੀ ਸੱਚਾ ਸੁੱਚਾ ਵੀਰ ਜੀ ਕੁਲਜਿੰਦਰ ਜੀ ਮਾਲ ਵੇਚੀਦਾ, ਤੇ ਤਾਂ ਹੀ ਤੇ ਤੁਸੀਂ ਇੱਕ ਦਿਨ ਛੱਡ ਕੇ ਮੇਰੇ ਆਉਂਦੇ ਹੋ ਹਨਾ।
ਤਾਂ ਹੀ ਤਾਂ।
ਅਗਰ ਜੇ ਮੈਂ ਝੂਠ ਮਾਰਾਂ ਜਾਂ ਕਿੱਦਾਂ ਕਿਸੇ ਨੂੰ ਮਾਲ ਗਲਤ ਦਈਏ ਨਾ।
ਨਹੀਂ ਨਹੀਂ, ਕੀ ਲੋੜ ਆ ਵੀਰੇ, ਹੁਣ ਆਪ ਤਾਂ ਰਕਮ ਖਰਚ ਕੇ ਆਏ ਆ ਹਨਾ, ਤੇ ਜੋ ਲੈ ਕੇ ਆਏ ਆ ਉਹੀ ਦੱਸ ਕੇ ਵੇਚਦੇ ਆ, ਤਾਂ ਹੀ ਤਾਂ ਵੀਰੇ ਲੰਮਾ ਟਾਈਮ ਕੰਮ ਚੱਲਦਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਅੱਜ ਵੀ ਪਸ਼ੂ ਆ ਗਏ ਹਨਾ ਆਪਣੇ ਕੋਲੇ, ਚਾਰ ਪਸ਼ੂ ਕੋਲੇ ਵੀਰੇ?
ਅੱਜ ਵੀਰ ਜੀ ਹਾਂਜੀ ਆ ਗਏ ਚਾਰ ਵੀਰੇ, ਦੋ ਸੂਈਆਂ ਵੱਛੀਆਂ ਆਪਣੇ ਕੋਲ ਤੇ ਦੋ ਗੱਭਣਾਂ ਆ ਗਈਆਂ ਵੱਛੀਆਂ ਚੰਗੀਆਂ ਵੀਰ।
ਬਿਲਕੁਲ। ਠੀਕ ਆ ਜੀ। ਤਾਂ ਰੇਟ ਉੱਡਦੀਆਂ ਵਾਲੇ ਹਨਾ ਜੀ ਅੱਜ ਵੀ ਜਾਇਜ਼
ਰੇਟ ਵੀਰੇ ਜਾਇਜ਼ ਕੁਲਜਿੰਦਰ ਸਿੰਘ, ਤੇਰੇ ਚੈਨਲ ਤੇ ਤੇ ਜਾਇਜ਼ ਹੀ ਆ ਕੰਮ ਬਿਲਕੁਲ ਜਾਇਜ਼।
ਜਾਇਜ਼ ਵੀਰੇ।
ਤਾਂ ਹੀ ਤੇ ਕੁਲਜਿੰਦਰ ਕੁਲਜਿੰਦਰ ਹੋਈ ਪਈ ਹੈ ਯਾਰ, ਧੁੰਮਾਂ ਹੀ ਪਾਈਆਂ
ਹਾਂ, ਨਹੀਂ, ਰੇਟ ਵੀ ਜਾਇਜ਼ ਆ ਵੀਰੇ ਹਨਾ, ਕੰਮ ਵੀ ਸੋਹਣਾ ਸਾਫ ਸੁਥਰਾ।
ਧੁੰਮਾਂ ਪਾਈ। ਤੁਸੀਂ ਵੀ ਉੱਥੇ ਜਾਂਦੇ ਜਿੱਥੇ ਸੋਹਣਾ ਮਾਲ ਸਾਫ਼ ਤੇ ਹੱਕ ਸੱਚ ਦੀ ਗੱਲ ਹੁੰਦੀ ਹੋਵੇ ਹਨਾ।
ਬਿਲਕੁਲ। ਨਹੀਂ ਕਿੱਥੇ ਵੀਰੇ, ਸਾਡੀ ਵੀ ਕਿੱਦਾਂ ਆਪਣੇ ਆਪਣੇ ਵੀਰਾਂ 'ਚ ਲਾਗੇ ਬੰਨੇ ਰਹੀਦਾ, ਕਿੱਥੇ ਸੁਣਦੇ ਵੀਰੇ ਸਾਡੀ। ਮੰਨ ਲਓ ਕੋਈ ਪਸ਼ੂ ਜਾਂਦਾ, ਇਹ ਸਾਲ ਹੀ ਚੀਜ਼ ਆ ਵੀਰੇ, ਕੋਈ 19 21 ਹੁੰਦੀ ਆ, ਮੰਨ ਲਾ ਮੈਂ ਤੈਨੂੰ ਕਹਿੰਦਾ ਵੀਰੇ ਉਹ ਵੀਰੇ ਨਾਲ ਗਲਤ ਹੋ ਗਿਆ ਜਾਂ ਕਿਵੇਂ, ਤੁਸੀਂ ਵੀ ਹੱਲ ਕਰਦੇ ਜੋ, ਕਿਉਂਕਿ ਇਹ ਸਾਲ ਹੀ ਚੀਜ਼ ਆ ਪਸ਼ੂ ਕੋਈ ਇਹਦੇ ਵਿੱਚ ਆਪ ਤਾਂ ਵੀਰੇ ਦੋ ਟਾਈਮ ਵੱਧ ਤੋਂ ਵੱਧ ਚਵਾ ਦਾਂਗੇ ਹਨਾ, ਤੇ ਜੋ ਕੋਈ ਪ੍ਰੋਬਲਮ ਹੁੰਦੀ ਆ ਉਹਦਾ ਹੱਲ ਹੋ ਜਾਂਦਾ।
ਹਾਂ ਬਿਲਕੁਲ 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 ਬਿਲਕੁਲ।
ਤਾਂ ਵੀਰੇ ਆਪਾਂ ਇੰਨੇ ਕੁ ਆਪਣੇ ਘੇਰੇ 'ਚ ਰਹਿੰਦੇ ਹਾਂ ਕਿ ਵੀਰਾਂ ਕੋਲੇ ਹਨਾ, ਤਾਂ ਬਾਕੀ ਕੰਮ ਹੀ ਵੀਰੇ ਸਾਫ਼ ਚੱਲਦਾ, ਲੰਮਾ ਟਾਈਮ ਚੱਲੂਗਾ ਜਿੰਨਾ ਚਿਰ ਚਲੋ ਪ੍ਰਮਾਤਮਾ ਹਨਾ।
ਹਾਂਜੀ ਹਾਂਜੀ, ਲੰਮਾ ਟਾਈਮ ਵੀਰੇ ਚੱਲ ਜਿੰਨਾ ਚਿਰ ਸਾਫ ਆ ਸਾਫ ਕਰਨਾ ਵਾ, ਕਿਸੇ ਕੋ ਬਦਦੁਆਈ ਨਹੀਂ ਲੈਣੀ, ਸਾਫ ਮਾਲ ਵੇਚਣਾ ਵੀਰੇ, ਕਹਿ ਕੇ ਵੇਚਣਾ ਵੀਰੇ।
ਬਿਲਕੁਲ ਬਿਲਕੁਲ। ਤਾਂ ਅੱਗੋਂ ਕਿਵੇਂ ਮਹਾਰਾਜ ਦੀ ਹਨਾ ਕਿਰਪਾ ਦੇ ਨਾਲ ਕਿੰਨਾ ਚਿਰ ਚੱਲਾਂਗੇ ਵੀਰੇ ਹਨਾ, ਤਾਂ ਆਪਣੇ ਨੂੰ ਚੰਗਾ ਹੀ ਕਰਨਾ ਹਨਾ।
ਹਾਂ ਹਾਂ, ਤੇ ਬਾਕੀ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੇ ਤੁਹਾਡੇ ਚੈਨਲ ਤੇ ਵਹਿੰਦੇ ਆ, ਉਹ ਪਰ ਤਾਰੀਫਾਂ ਵੀ ਬੜੀਆਂ ਕਰਦੇ ਵੀ ਬਲਵਿੰਦਰ ਸਿੰਘ ਵਾਕਿਆ ਯਾਰ ਤੂੰ ਦੇਸੀ ਜਿਹਾ ਬੰਦਾ ਤੇ ਕੰਮ ਹਾਂਜੀ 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 ਭਾਈ,
ਹਾਂਜੀ, ਨਹੀਂ ਪਸ਼ੂ ਵੀ ਸੋਹਣੇ ਲੈ ਕੇ ਆਉਂਦੇ ਹੋ ਤੁਸੀਂ, ਪਸ਼ੂ ਵੀ ਸਾਫ਼ ਹੁੰਦੇ ਆ, ਤਾਂ ਰੇਟ ਸੋਹਣਾ ਲੱਗਦਾ ਵੀਰਾਂ ਨੂੰ, ਫੇਰ ਹੀ ਵੀਰੇ ਵੇਖਦੇ ਵੀਡੀਓ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਵੀਰੇ ਅੱਜ ਵੀ ਨੋਰਮਲ ਰੇਟ ਆ, ਤਾਂ ਕਰੀਏ ਸ਼ੁਰੂ ਹਨਾ।
ਆ ਜਾਓ ਵੀਰ ਜੀ।
ਹਾਂ, ਪਹਿਲੇ ਨੰਬਰ ਤੇ ਵੀਰੇ ਵੈੜ ਆ ਗਈ ਆ,
ਇਹ ਵੀਰ ਜੀ ਦੂਜਾ ਸੂਆ ਤੇ ਮੂੰਹ ਛਿੱਗੀ, ਛੇ ਦੰਦ ਤੇ ਸੂਈ ਨੂੰ ਵੀਰ ਜੀ ਲਾ ਲਓ ਮਹੀਨਾ ਲਾ ਲਓ 20 ਦਿਨ ਲਾ ਲਓ, ਵੱਛੀ ਮਗਰ ਜੀ।
6 ਦੰਦ ਦਾ,
ਵਿਖਾ ਦਿਓ ਮੇਰਾ ਭਰਾ, ਦੋਂਬੜੇ ਵਰਗੀ, ਦੋਂਬੜੇ ਵਰਗੀ ਵੱਛੀ, ਠੀਕ ਹੈ ਜੀ।
ਵੱਛੀ ਮਗਰ ਆ। ਬਿਲਕੁਲ, ਮਹੀਨਾ ਲਾ ਲਓ ਵੀਰਿਓ, ਡੇਢ ਮਹੀਨਾ ਲਾ ਲਓ, ਤੁਹਾਡੇ ਸਾਹਮਣੇ ਆ ਹਨਾ ਵੀਰੇ। ਠੀਕ ਆ, ਨੋਕ ਵਾਲਾ ਥਣ,
ਥਣ ਵਿਖਾ ਦਿਓ, ਠੰਡੀ ਆ ਇਦਾਂ ਨਾਲ ਹੀ। ਹੁਣ ਮੈਂ ਧਾਰਾਂ ਵੀ ਮਾਰੂੰਗਾ ਵੱਛੀ।
ਦੁੱਧ ਵੀਰੇ ਕਿੰਨਾ ਇਹਦੇ?
ਵੀਰ ਜੀ ਵੱਛੀ ਚੋ ਕੇ ਲਿਆਂਦੀ ਏ, ਦੁੱਧ 14 ਕਿੱਲੋ ਆ, ਮੇਰੇ ਘਰੋਂ 12 ਮਿੰਨ ਕੇ ਚਲੋ ਹੈ 14 ਵਾ, 12 ਦੀ ਫੁੱਲ ਗਰੰਟੀ ਭਾਜੀ, 11 ਦੀ ਨਹੀਂ 12 ਦੀ।
ਹਾਂਜੀ, 12 ਕਿਲੋ ਮੰਨ ਕੇ ਚੱਲਿਓ ਹਨਾ ਵੀਰੇ। ਅੱਛਾ ਜੀ, 12 ਦੀ, ਠੀਕ ਹੈ। ਖੋਲੋ ਵੀਰੇ, ਤੋਰਾ ਵਿਖਾਈਏ।
ਕਾਕਾ ਖੋਲ।
ਤਾਂ ਵੇਖੋ ਵੀਰੇ, ਸੀਲ ਸਲੱਗ ਵੀ ਆ।
ਇਹਦਾ ਤੁਹਾਨੂੰ ਮੂੰਹ ਵੀ ਦਿਖਾ ਦਿੰਦੇ ਆ, ਛਿੱਗਾ ਪੂਰਾ ਕਰਨ ਦੀ ਹਲੇ। ਹਾਂ, ਤੇ ਠੰਡੀ ਸੀਲ ਜਿੱਦਾਂ ਹੈ ਵੀ ਤੁਹਾਨੂੰ ਬੱਚੇ ਛੱਡ।
ਛਿੱਗੀ ਕਰਦੀ ਆ, ਠੀਕ ਆ। ਤਾਂ ਵੀਰੇ ਕਿਵੇਂ ਫੈਟ ਫੂੰਡ ਵੀ ਚੰਗੀ ਆਜੂ ਇਹਦੀ?
ਭਾਜੀ ਤੁਹਾਨੂੰ ਪਤਾ ਇਹਦੀ ਫੈਂਟ ਹੀ ਬੜੀ ਆਉਂਦੀ ਹੈ ਤੇ।
ਫੈਟ ਚੰਗੀ ਆਜੂ ਹਨਾ ਜੀ।
ਹਾਂ, 8 ਵਜੇ ਭਾਈ ਚੋ ਕੇ ਲਿਆਂਦੀ ਹਲੇ ਬੱਚੀ।
ਅੱਛਾ ਜੀ, ਸੋਹਣਾ ਲੇਵਾ ਲੱਗਿਆ ਵੀਰੇ, ਥਣ ਥੁਣ ਨੋਕ ਵਾਲਾ ਵਾ।
ਹਾਂ, ਸੋਹਣਾ ਲੇਵਾ ਥਾਣ ਹੀ ਬੜੇ ਚੰਗੇ ਆ।
ਠੀਕ ਹੈ ਜੀ, ਸਫਾਈਆਂ ਬਹੁਤ ਨੇ।
ਹਾਂ, ਉਧਰੋਂ ਲਿਆ ਦੀ
ਕਮਾ ਲਓ, ਕਮਾ ਲਓ।
ਸੰਭਾਲ ਕਰਾ ਲਾ ਦੋ। ਕਾਕਾ ਬੱਚਾ ਲਾ ਕੇ ਵਿਖਾ ਵੀਰ ਜੀ ਉਹਨਾਂ ਨੂੰ।
ਇਹ ਬੱਚੇ ਲਾਉਣਾ ਇਹਦਾ, ਲਾ ਲਓ ਬੱਚਾ।
ਬੱਚਾ ਤਾਂ ਧਾਰ ਨਹੀਂ ਮਾਰ, ਨਹੀਂ ਧਾਰ ਮਾਰ ਲਈਏ ਹਨਾ।
ਹਾਂ, ਧਾਰਾਂ ਦਾ ਪਤਾ ਲੱਗ ਜਾਂਦਾ ਵੀਰਾਂ ਨੂੰ ਦੂਰੋਂ।
ਲਾਓ ਬੱਚਾ ਜੀ,
ਹਾਂ ਬਿਲਕੁਲ ਬਿਲਕੁਲ, ਲਾ ਲਓ ਬੱਚਾ, ਲਾ ਲਓ।
ਆ ਜਾਓ ਸ਼ਾਮ।
ਤਾਂ ਵੇਖੋ ਵੀਰੇ, ਬੱਚਾ ਲਾ ਕੇ ਵੀਰ ਕਹਿੰਦਾ ਵਿਖਾ ਦਿੰਦੇ, ਮਗਰ ਵੱਛੀ ਆ ਇਹਦੇ। ਤੇ ਚਵਾ ਵੀਰਾ ਕਹਿੰਦਾ ਇੱਕ ਨੰਬਰ ਲੱਗਿਆ, ਨੋਕ ਵਾਲਾ ਥਣ ਆ ਗਿਆ ਵੀਰਿਓ। ਬਾਕੀ ਚੈੱਕ ਕਰ ਲਿਓ, ਚਵਾ ਚੈੱਕ ਕਰ ਲਓ ਵੱਛੀ ਦਾ।
ਹਲੇ ਵੀਰੇ ਰੱਸੀ ਪਾਉਣੀ ਆ ਤੇ ਪਾ ਲਓ, ਨਹੀਂ ਤੇ ਨਹੀਂ, ਉਦਾਂ ਵੀ ਮੁੰਡਾ ਬਹਿ ਗਿਆ। ਮੇਰੇ ਵੱਲ ਕਰਿਓ ਵੀਰ ਜੀ, Kuljinder ਜੀ।
ਅੱਛਾ ਹਾਂਜੀ,
ਰੱਸੀ ਤੁਹਾਡੀ ਮਰਜ਼ੀ, ਪਾਉਣੀ ਪਾ ਲਓ, ਨਹੀਂ ਤੇ ਉਦਾਂ ਹੀ ਬੈਠਾ ਜੀ ਹਨਾ।
ਉਹ ਆਪਦੀ ਮਰਜ਼ੀ ਹੈ ਹਨਾ। ਆ ਵੰਗਾ ਪਾਉਣਾ ਚੰਗਾ ਵੀਰ, ਮੱਖ ਮੁੱਖ ਹੁੰਦੀ ਆ ਕਿਸੇ ਵੇਲੇ ਪਸ਼ੂ ਲਾ ਕੇ।
ਪਾ ਲਓ ਕਾਕਾ ਰੱਸੀ ਉਹ ਤੁਹਾਡੀ ਮਰਜ਼ੀ ਵੀਰੇ।
ਬਿਲਕੁਲ ਬਿਲਕੁਲ, ਚਲ ਪਾ ਲਓ ਵੰਗਾ, ਪਾ ਲਓ।
ਆ ਪੁੱਤਰ ਛਡਾ ਛਡਾ ਪੁੱਤਰ ਪਾ ਲਾ।
ਕਿਸੇ ਵੇਲੇ ਪਸ਼ੂ ਕਈ ਵੰਗਾ ਪਾਉਂਦੇ ਨਹੀਂ ਹਨਾ ਵੀਰ।
ਕਈ ਪਾਉਂਦੇ ਹੀ ਨਹੀਂ ਹਨਾ, ਖਾਸ ਕਰਕੇ ਜਦੋਂ ਆਪਾਂ ਚਾਹੀਏ ਅੱਜ ਕੱਲ੍ਹ
ਹਾਂ, ਕਈ ਪਾਉਂਦੇ ਨਹੀਂ ਆ, ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੰਗਾ ਪਾਉਣ ਵਾਲੀ ਚਾਹੀਦੀ ਵੈੜ, ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੰਗਾ ਪਾਵੇ ਨਾ ਹਨਾ।
ਮੰਗਦੇ ਨਹੀਂ, ਕਹਿੰਦੇ ਬਿਨਾਂ ਵੰਗਾ ਤੋਂ ਵੱਛੀ ਲੈਣੀ।
ਬਿਲਕੁਲ, ਕਿਵੇਂ ਮਰਜ਼ੀ ਕੋਈ ਵੀਰ ਚੋਲੇ ਹਨਾ।
ਵੇਖੋ ਇਹ ਹਾਂ ਫੜਾ ਕਾਕਾ ਪਾਣੀ ਲੈ ਆਉਣਾ, ਚੱਲ ਇਦਾਂ ਆ ਗਈ ਆ।
ਹਾਂ, ਮਾਰ ਦਿਓ ਧਾਰਾਂ, ਕੋਈ ਨਾ ਮਾਰ ਦਿਓ।
ਆ ਦਿਖਾਇਓ ਵੀਰ ਜੀ, ਸੂੰਬਾ ਹੀ ਲੱਗਾ ਭਾਜੀ, ਐ ਸਪੈਸ਼ਲ ਹੀ ਲੱਗੇ ਥਣ ਵੀਰ ਜੀ।
ਥਣ ਬੜਾ ਸਪੈਸ਼ਲ ਲੱਗਿਆ। ਬਿਲਕੁਲ,
ਆ ਜਾਓ ਆ ਇੱਧਰ ਨੂੰ ਆ।
ਕਿਆ ਬਾਤ ਹੈ, ਮੋਟੀ ਧਾਰਾ, ਪੋਲਾ ਚਵਾ ਲੱਗਿਆ।
ਬਹੁਤੀ ਭੋਲੀ ਰੂਮ ਵਰਗੀ ਭਾਜੀ।
ਠੀਕ ਹੈ ਜੀ, ਵੇਖੋ ਵੀਰਿਓ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ। ਤਨਾ ਥੱਲੇ ਡੋਲੇ, ਸੋਹਣਾ ਚਵਾ ਲੱਗਿਆ ਵੀਰਿਓ। ਤਾਂ ਸੀਲ ਸਲਾਗਾ, ਤਾਂ ਚਿੱਟਾ ਦੁੱਧ ਆ। ਇੱਕ ਤਾਂ ਹੁੰਦਾ ਕਈ ਵੇਲੇ ਵੈੜਾਂ ਦਾ ਖੱਟਾ ਦੁੱਧ ਵੀ ਹੁੰਦਾ ਵੀਰਿਓ ਜ਼ਿਆਦਾ ਹਨਾ, ਇਹ ਚਿੱਟਾ ਦੁੱਧ ਆ ਮਈਆਂ ਵਰਗਾ, ਫੈਟ ਚੰਗੀ ਆਊ ਵੀਰੇ।
ਹਾਂਜੀ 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 ਹਾਂਜੀ, ਚੰਗੀ।
ਮੁੱਲ ਇਹਦਾ ਦੋ ਹੀ ਆ, ਮਗਰ ਵੈੜ ਵੀ ਤਿਆਰ ਹੀ ਆ ਇੱਕ ਹਿਸਾਬ ਦੀ, ਪਲੀ ਪਲੀ ਬੱਚਾ ਹਨਾ।
ਦੋ ਵੱਛੀਆਂ ਵੀਰ ਜੀ ਹਨਾ, ਕੋਈ ਦੋ ਗਾਵਾਂ ਲੈ ਜੂਗਾ ਯਾਰ। ਮੁੱਲ ਜਾਇਜ਼ ਹੀ ਵੀਰ ਜੀ, ਭਲੀ ਬੱਚੀ ਹਨਾ।
ਕਿੰਨੇ ਦੀ ਵੀਰੇ ਦੇਣੀ ਵੈੜ?
ਵੀਰ ਜੀ ਦੇ ਦਈਏ 50,000 ਦੀ।
ਕਰ ਦਿਓ ਮਾਨਤਾਨ।
ਰਹੋ Kuljinder ਜੀ ਅੱਜ ਫਿਰ।
ਦੋ ਛੱਡੀਏ 48 ਦੀ,
ਨਹੀਂ ਭਾਜੀ, ਤਿੰਨ ਹੀ ਛੱਡੋ, 45,000।
45,000 ਦੀ।
ਯੈਸ ਤੇ ਨੋ,
ਬਾਕੀ ਕੋਈ ਫੋਨ ਲਾ ਲੇ ਯਾਰ ਹਨਾ, ਜ਼ਿਆਦਾ ਨਹੀਂ।
ਥੋੜਾ ਬਹੁਤ, ਜ਼ਿਆਦਾ ਨਹੀਂ, ਰੇਟ ਨਹੀਂ ਕਰਨੇ ਹਨਾ।
ਠੀਕ ਆ ਜੀ,
ਅਗਲੇ ਇਹ ਨਾ ਕਹਿਣ ਮੇਰਾ ਵੀਰ ਭਰਾ ਤੂੰ 45 ਮੰਗਿਆ, ਆਪਾਂ 45 ਨਹੀਂ ਮੰਗਿਆ, ਮੰਗਿਆ 50, ਦੇਣੀ 45,000 ਦੀ ਹੈ, 5-700 ਹੋ ਜਾਊਗਾ ਮਾਨ।
ਠੀਕ ਆ ਜੀ। ਵੇਖੋ ਵੀਰੇ, 45 ਚੋਂ ਵੀ ਮਾਨਤਾਨ ਹੋਊ, ਫੋਨ ਲਾ ਲਿਓ ਜਰੂਰ। ਨੌਕ ਵਾਲਾ ਥਣ ਗਿਆ, 12 ਲੀਟਰ ਦੁੱਧ ਆ, ਮਗਰ ਵੱਛੀ ਆ, ਸੋਹਣੀ ਵੈੜ ਆ ਗਈ। ਚਵਾ ਤੁਹਾਨੂੰ ਵੀਰੇ ਵਿਖਾਲਤਾ ਇੱਕ ਨੰਬਰ। ਹਾਂ, ਇਹ ਦੂਜੇ ਨੰਬਰ ਤੇ ਆ ਗਈ ਵੈੜ,
ਇਹ ਵੀਰ ਜੀ ਆ ਗਈ ਆ ਪਲੂਣ ਵੱਛੀ।
ਪਲੂਣ ਵੱਛੀ ਆ।
ਖੀਰੀ।
ਖੀਰੀ ਆ ਜੀ?
ਖੀਰੀ ਆ।
ਠੀਕ ਹੈ ਜੀ।
ਤੇ ਇਹ ਸੂੰਦੀ ਆ, ਦਿਖਾ ਦਿਓ ਮਾੜਾ, ਪਿੱਛੋਂ ਦਿਖਾ ਦਿਓ ਕੁਲਜਿੰਦਰ ਜੀ ਮਾੜਾ।
ਹਾਂਜੀ ਹਾਂਜੀ।
ਆ ਵੇਖੋ, ਸਪੈਸ਼ਲ ਹੀ ਥਣ ਲੱਗਾ ਵੱਛੀ ਨੂੰ, ਹਨਾ?
ਥਣ ਬੜਾ ਲੱਗਾ ਪਿਆਰਾ ਵੀਰੇ ਇਹਨੂੰ, ਤੇ ਲੇਵਾ ਵੀ ਨਹੀਂ, ਇਹ ਤਾਂ ਤਿਆਰ ਹੋਊ ਕਾਫੀ।
ਤੇ ਆ ਢਿੱਲਾਂ ਵੇਖੋ ਭਾਜੀ ਕਿੰਨੀਆਂ ਵਾ। ਹਾਂ, ਏਦਾਂ ਹੀ ਬਹਿ ਜਾਓ ਭਾਵੇਂ ਵੱਛੀ ਥੱਲੇ ਹੈ।
ਦਿਨ ਕਿੰਨੇ ਲੈ ਜੂ ਵੀਰੇ ਇਦਾਂ?
ਦਿਨ ਵੀਰੇ ਆਹ ਅਗਲਾ ਥਣ ਵੀ ਦਿਖਾ ਦਿਓ, ਐ ਸਪੈਸ਼ਲੀ ਲੱਗਾ ਭਾਜੀ ਵੇਖੋ, ਐਡਾ ਐਡਾ ਲੰਮਾ ਵਾ।
ਚੰਗਾ ਥਣ ਲੱਗਿਆ ਹਨਾ।
ਤੇ ਜਦੋਂ ਇਹਨੇ ਸੂਣਾ ਵਾ, ਮਤਲਬ ਹੋਰ ਪਸਮਾ ਪਾਉਣਾ ਤੇ ਐਡਾ ਐਡਾ ਲੰਮਾ ਥਣ।
ਠੀਕ ਹੈ ਜੀ, ਕਾਫੀ ਤਿਆਰ ਹੋ ਜੂ ਹਨਾ।
ਹਾਂ, ਤਿਆਰ।
ਤਾਂ ਵੈੜ ਵੀ ਬਰੀਡ ਆ ਵੀਰੇ, ਫੁੱਲ ਬਰੀਡ ਆ।
ਬਰੀਡ ਵੇਖੋ ਭਾਈ, ਬਰੀਡ
ਤਾਂ ਵੇਖੋ ਵੀਰੇ, ਉਹ ਫੁੱਲ ਬਰੀਡ ਆ, ਕੱਦ ਕਾਠ ਵੀ ਸੋਹਣਾ ਲੱਗਿਆ, ਥਣ ਚੰਗਾ ਲੱਗਿਆ, ਲੇਵਾ ਸੋਹਣਾ ਲੱਗਿਆ।
ਬੋਦੀ ਵਾਲੀ
ਖੋਲ ਵੀਰੇ, ਤੋਰਾ ਵਿਖਾਈਏ ਇਹਦਾ ਵੈੜ ਦਾ। ਤਾਂ ਵੇਖੋ ਵੀਰੇ, ਉਹ ਤੋਰਾ ਚੈੱਕ ਕਰ ਲਿਓ, ਵੱਡੀ ਵੈੜ ਆ, ਫੁੱਲ ਬਰੀਡ ਆ। ਬਾਕੀ ਥਣ ਦੀ ਗੱਲ ਕਰੀਏ ਜਾਂ ਲੇਵੇ ਦੀ ਗੱਲ ਕਰੀਏ, ਹਜੇ ਤਾਂ ਤਿਆਰ ਹੋਣਾ ਐ, ਥੱਬੇ ਹੀ ਲਾਊ ਵੀਰੇ ਹਨਾ, ਫੁੱਲ ਬਰੀਡ ਵੈੜ ਆ।
ਖੱਬੇ ਭਾਜੀ ਲਊਗੀ ਵੈਸੇ। ਹਾਂ,
ਤਾਂ ਵੇਖੋ ਵੀਰੇ, ਇਹੋ ਜਿਹੀਆਂ ਮਿਲਣੀਆਂ ਠੱਠਿਓਂ ਖੀਰੀਆਂ।
ਖੀਰੀ ਆ ਵੀਰੇ।
ਕਿਆ ਬਾਤ ਹੈ ਜੀ, ਕਿਆ ਬਾਤ, ਨਕਸ਼ਾ ਹੀ ਆ, ਸੋਹਣੀ ਵੈੜ।
ਹੌਲੀ ਪਤਾ ਤੋਰ ਹੌਲੀ। ਇਹ ਵੇਖੋ ਨਾ ਖਾ ਲੈ ਪੁੱਤ ਮਾਲਾ।
ਥਣ ਲੇਵਾ ਚੰਗਾ ਲੱਗਿਆ, ਬਰੀਡ ਆ, ਫੇਸ ਕੁਆਲਿਟੀ ਬਹੁਤ ਸੋਹਣੀ।
ਹਾਂ, ਆ ਫੇਸ ਫੇਸ ਵਿਖਾ ਦਿਓ Kuljinder ਜੀ ਮਾੜਾ, ਵੇਖੋ ਬੋਦੀ ਵਾਲੀ, ਇੰਨੀ ਕਾ ਨਿਗਾਹ ਕੰਨ ਆ ਗਿਆ ਤੇ ਸਪੈਸ਼ਲ ਹੀ ਅੱਖ ਆ ਗਈ।
ਕਿਆ ਬਾਤ ਹੈ ਜੀ, ਬਹੁਤ ਘੱਟ ਪਸ਼ੂ ਇਹ ਜਿਹਾ ਵੇਖਣ ਨੂੰ ਮਿਲਦਾ ਵੀਰੇ, ਕਦੋਂ ਖਰੀਦਦਾਰੀ ਚ ਹੁੰਦਾ। ਥਣ ਦੀ ਗੱਲ ਕਰੀਏ ਜਾਂ ਲੇਵੇ ਦੀ ਗੱਲ ਕਰੀਏ, ਹਜੇ ਤਾਂ ਇਹਨੇ ਤਿਆਰ ਹੋਣਾ।
ਹਾਂ,
ਤਾਂ ਕੱਦ ਕਾਠ ਵੀ ਸੋਹਣਾ ਤੇ ਫੇਸ ਕੁਆਲਿਟੀ ਬਹੁਤ ਚੰਗੀ ਵੈੜ ਦੀ, ਕਿੱਲੇ ਵੱਜੀ ਵੀ ਸੋਹਣੀ ਲੱਗਦੀ,
ਤਿਆਰ ਹੋਣਾ ਬੱਚੀ ਸੋਹਣੀ ਲੱਗਦੀ ਬਈ। ਦੋ ਚਾਰ ਸੂਏ ਪੀ ਕੇ ਨਾ ਵਾਧੇ ਬੰਦੀ ਆ, ਤੁਰਦੀ ਭਲਵਾਨਾਂ ਵਾਂਗੂ ਆ,
ਪੀ ਕੇ ਫਿਰ ਵੇਖਦੀ ਵੀਰੇ। ਬਿਲਕੁਲ ਬਿਲਕੁਲ, ਤੁਰਦੀ ਤਾਂ ਸੋਹਣੀ ਵੈੜ ਆ ਵੀਰੇ, ਤਿਆਰ ਹੋਊ ਜੀ ਹਨਾ ਫੁੱਲ।
ਜਿੱਦਾਂ ਮੱਲ ਨਹੀਂ ਤੁਰਦੇ ਖਾੜਿਆਂ ਦੇ ਵਿੱਚ ਐ ਟੌਰ ਨਾ ਉਹ ਥੋੜਾ।
ਬਿਲਕੁਲ। ਤੇ ਵੀਰੇ ਇਹ ਕਿੰਨੇ ਦੀ ਦੇ ਦਈਏ ਆਪਾਂ ਵੈੜ ਹੁਣ ਇਹ?
ਇਹ ਹੀਰਾ ਕਿੰਨੇ ਦਾ ਦੇ ਦਈਏ ਭਾਜੀ? ਹੀਰਾ ਤਾਂ ਵੇਖਦਾ ਕੋਈ 80 ਦਾ 85 ਦਾ ਹਨਾ, ਆਪਾਂ ਨਹੀਂ ਮੰਗਣਾ।
ਵੇਖੋ ਜੀ, ਬਿਲਕੁਲ ਮੁੱਲ ਹੀ ਕੋਈ ਨਹੀਂ ਸੋਹਣੇ ਪਸ਼ੂ ਦਾ ਵੀਰੇ।
ਬਿਲਕੁਲ ਜਾਇਜ਼ ਕਰ ਦਈਏ Kuljinder ਸਿੰਘ ਲੋਹੜੀ ਦੀ ਆਫਰ
ਹਾਂਜੀ ਜੈ ਜੀ, ਆਫਰ ਲਾ ਦਿਓ।
65,000 ਦੀ।
65 ਦੀ ਏ, ਦੋ ਛੱਡੀਏ ਦੋ।
ਹਾਂ ਹਾਂਜੀ, ਨਹੀਂ ਭਾਜੀ,
ਹਾਂਜੀ
ਹਾਂ ਨਹੀਂ ਕਰਦੀ ਜੈਸਮੀਨ 60 ਦੀ।
ਹਾਂਜੀ, ਕਿਆ ਬਾਤ ਹੈ। ਵੇਖੋ ਵੀਰਿਓ, ਫੁੱਲ ਬਰੀਡ ਆ, ਚਾਰੂ ਵੀ ਬਹੁਤ ਆ, ਕੁਆਲਿਟੀ ਆ ਵੀਰੇ, ਬਹੁਤ ਸੋਹਣੀ ਵੈੜ ਆ।
ਇੱਧਰ ਵੇਖ ਕਾਕਾ ਦਿਖਾ। ਹਾਂ ਵੇਖੋ ਚਾਰੂ ਬੜੀ ਆ ਬੱਚੀ, ਹਫਤਾ ਕੁ ਲੈਂਦੀ ਆ
ਕੋਈ ਕਈ ਕਹਿੰਦੇ ਹੁੰਦੇ ਨਾ ਪਸ਼ੂ ਕੋਈ ਖਰੀ ਲੱਤ ਦਾ ਜਾਂ ਕਿਵੇਂ ਆ, ਫੇਸ ਵੀ ਸੋਹਣਾ ਬਿਲਕੁਲ ਐ।
ਨਾ,
ਵੇਖੋ ਵੀਰੇ, ਉੱਪਰੋਂ ਵੀ ਐ ਸਿੱਧੀ ਸਾਦੀ, ਲੇਵਾ ਸੋਹਣਾ, ਥਣ ਬੜਾ ਪਿਆਰਾ ਲੱਗਿਆ।
ਸਿੱਧੀ ਸਾਦੀ ਗਾਡਰ ਵਰਗੀ ਹੈ। ਹੈਂ ਤੇ ਵੇਖੋ ਹਲੇ ਭਾਜੀ ਢਿੱਲਾਂ ਵੇਖ ਲਓ ਵੱਛੀ ਦੀਆਂ ਹਨਾ, ਇਹ ਕਮਾਲ ਦੇ ਥਣ ਲਾਏ ਰੱਬ ਨੇ।
ਤਾਂ ਬਰੀਡ ਵੈੜ ਆ, ਢਿੱਲਾਂ ਢੁੱਲਾਂ ਬਹੁਤ ਨੇ। ਕਿੰਨੇ ਦੀ ਵੇੜ ਹੁਣ? ਹਾਂ ਨਾ 60 ਦੀ ਹੋ ਜੂ।
60 ਦੀ ਭਾਜੀ।
ਕਿਆ ਬਾਤ ਹੈ, ਸਿਰਾ। ਵੇਖੋ ਵੀਰੇ, ਬਾਕੀ ਫੋਨ ਜ਼ਰੂਰ ਲਾ ਲਿਓ ਵੀਰ ਨੂੰ ਹਨਾ ਜੀ।
ਹਾਂਜੀ ਜ਼ਰੂਰ, ਮਾਨ ਤਾਨ ਹੋ ਜਾਊਗਾ, ਪਰ ਇਹ ਇਦਾਂ ਕਰਿਆ ਕਰੋ, ਜਿੱਦ ਨਾ ਕਰਿਆ ਕਰੋ, ਸੌਦੇ ਜਾਇਜ਼ ਰੇਟ ਨਾ ਕਰਿਆ ਕਰੋ ਹਨਾ।
ਠੀਕ ਹੈ, ਤਾਂ ਹੋ ਜੂ, ਮਾਨ ਤਾਂ ਹੋ ਜੂ। ਹਾਂ ਨਹੀਂ ਰੇਟ ਜਾਏ ਨਹੀਂ ਕੋਈ 75 70 ਨਹੀਂ ਮੰਗਣ ਵੀਰੇ, ਮੰਗ ਲਾ, ਇਹਦਾ ਮੁੱਲ ਹੀ ਕੋਈ ਨਹੀਂ ਹਨਾ ਹੀਰੇ ਦਾ।
ਮੁੱਲ ਹੀ ਕੋਈ ਨਹੀਂ ਹਨਾ, ਮੂੰਹ ਵੀ ਖੀਰੀ ਹੈ ਯਾਰ।
ਬਿਲਕੁਲ ਖੀਰੀ ਆ, ਨਹੀਂ ਮੰਨਣ ਜੋਗਾ। ਹਾਂ ਵੀਰੇ, ਤੀਜੇ ਨੰਬਰ ਤੇ
ਅੱਛਾ ਇਹ ਆ ਗਈ ਵੀਰ ਜੀ ਜਰਸੀ।
ਜਰਸੀ, ਐ ਨਿੱਕਾ ਨਿੱਕਾ ਕੰਨ ਆ ਗਿਆ।
ਹਾਂ, ਸੂਈ ਨੂੰ ਅੱਜ ਇਹਨੂੰ ਚੌਥਾ ਪੰਜਵਾਂ ਦਿਨ ਜੇ।
ਬੱਚਾ ਕੀ ਪਾਲਿਆ ਨੇ?
ਬੱਚਾ ਵੱਛਾ ਆ ਗਿਆ ਵੀਰ ਜੀ ਇਹਦਾ, ਵੱਛਾ ਆ ਗਿਆ।
ਵਛਿਆ ਗਿਆ। ਖੋਲੋ ਇਹਨੂੰ, ਖੋਲੋ। ਤੇ ਵੇਖੋ ਵੀਰੇ, ਚੌਥਾ ਪੰਜਵਾਂ ਦਿਨ ਸੂਈ ਨੂੰ ਜਰਸੀ ਚ ਆ ਗਈ ਆ, ਚੈੱਕ ਕਰ ਲਓ।
ਹਾਂ, ਥੋੜੀ ਸੂ ਬਣਾਈ ਹੈ, ਸੂ ਕਰਕੇ ਪੱਠਾ ਪੁੱਠਾ ਘੱਟ ਖਾਧਾ ਹਲੇ ਬੱਚੀ ਨੇ।
ਥਣ ਥੁਣ ਬੜਾ ਪਿਆਰਾ ਲੱਗਿਆ ਵੇ, ਗੁਲਾਬੀ, ਤੇ ਲੇਵਾ ਵੀ ਥੱਬਾ ਥੁੱਬਾ ਲਈ ਆ।
ਖਾਣ ਵੀਰ ਜੀ ਇਹਨੂੰ ਵੀ ਸੂੰਬਾ ਲੱਗਾ ਵਾ। ਹਾਂ,
ਸੋਹਣੀ ਵੈੜ ਆ ਵੀਰੇ ਵੀ।
ਹੌਲੀ ਕਾਕਾ ਤੋਰ।
ਇਹਨੂੰ ਕਹਿੰਦੇ ਪੱਟਾਂ 'ਚ ਚੱਡਾ।
ਪੱਟਾਂ ਚੱਡਾ ਨਹੀਂ ਸੋਹਣਾ।
ਕੀ ਹਾਲ ਜੀ?
ਸੋਹਣਾ ਲੱਗਿਆ ਥਣ ਥੁਣ, ਲੇਵੇ ਦੀ ਬਹੁਤ ਬਹੁਤ ਸਫਾਈ ਆ।
ਘੁਮਾ ਲਾ ਕਾਕਾ, ਘੁਮਾ ਲਾ।
ਕੁਆਲਿਟੀ ਆ ਜੀ।
ਹਾਂ, ਇਹ ਫੇਸ ਵਿਖਾ ਦਿਓ ਭਾਜੀ।
ਵੇਖੋ ਵੀਰੇ, ਬੋਦੀ ਵਾਲੀ ਆ, ਇਹ ਮੋਟੀ ਅੱਖ ਆ ਗਈ, ਗੁਲਾਬੀ ਥਣ।
ਇਹ ਜਰਸੀ ਪਿਓਰ ਬੋਦੀ ਵਾਲੀ ਹਨਾ। ਸੂਈ ਨੂੰ ਕੁਲਜਿੰਦਰ ਜੀ ਚੌਥਾ ਪੰਜਵਾਂ ਦਿਨ ਹੈ, ਪੰਜਵਾਂ ਕੁ ਦਿਨ ਹੈ ਮੰਨ ਲਓ।
ਚੌਥੇ ਤੋਂ ਪੰਜਵਾਂ ਦਿਨ ਆ। ਠੀਕ ਆ ਜੀ।
ਹਾਂ, ਇਹਦਾ ਕਾਕਾ ਬੱਚਾ ਵਾ
ਇਹਦਾ ਬੱਚਾ ਧਾਰਾਂ ਮਾਰਨੀ ਆ।
ਨਾ ਤਾਂ ਜਵਾਬ ਖਾਈ ਹੈਗੇ।
ਹਾਂ, ਪਤਾ ਲੱਗ ਜਾਂਦਾ।
ਮੋਗਾ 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 ਲਾ ਕਾਕਾ ਬੱਚਾ ਵਛੀ ਵਛੀ ਹਟ।
ਠੀਕ ਹੈ ਜੀ, ਲਾ ਦਿਓ ਬੱਚਾ, ਲਾ ਦਿਓ ਹਨਾ।
ਇੱਕ ਤੇ ਹੁੰਦਾ ਨਾ ਕੁਲਜਿੰਦਰ ਜੀ ਐਵੇਂ ਕਹਿ ਕੂ ਦੇਣਾ ਹਨਾ, ਆਪਾਂ ਚੀਜ਼ਾਂ ਦਿਖਾਉਨੇ ਆ ਕਿ ਵਾਕਿਆ ਹੀ ਯਾਰ ਇਹ ਵੀ ਮੁੱਠੀ ਥਾਣ ਹੈ, ਸਪੈਸ਼ਲੀ ਪੋਲੀ ਧਾਰ ਹੈ, ਤੁਹਾਨੂੰ ਪਤਾ ਹੀ ਜਰਸੀਆਂ ਦਾ ਜਿੱਦਾਂ ਹੁੰਦਾ ਹਨਾ।
ਹਾਂ, ਨਹੀਂ ਸੋਹਣੀ ਵੀਰੇ, ਚਵਾ ਦਾ ਦੂਰੋਂ ਵੀ ਪਤਾ ਲੱਗਦਾ ਵੀਰਾਂ ਨੂੰ। ਬਿਲਕੁਲ ਬਿਲਕੁਲ।
ਲੈ ਕਾਕਾ ਬੰਦ ਕਰੋ,
ਬੰਦ
ਆ ਜਾਓ ਜੀ, ਲੱਗ ਆ ਗਿਆ ਜੀ ਪਸਮਾ ਆ ਗਿਆ। ਹੁਣ ਵੇਖੋ ਥਣ ਸਪੈਸ਼ਲੀ ਲੱਗਾ ਗੁਲਾਬੀ। ਹੁਣ ਧਾਰਾਂ ਮਾਰਦੀ ਕੁਲਜਿੰਦਰ ਸਿੰਘ, ਆ ਵੇਖਿਓ
ਮਾਰ ਦੋ, ਮਾਰ ਦਿਓ, ਪਤਾ ਲੱਗ ਜਾਂਦਾ ਵੀਰਾਂ ਨੂੰ। ਵੇਖੋ ਵੀਰੇ, ਕੀ ਬਾਤ ਹੈ, ਸਿਰਾ ਹੈ ਜੀ, ਟੋਪ ਕਲਾਸ। ਹਾਂ, ਮਗਰ ਸਾਹਮਣੇ ਮਾਰਦੇ ਵੀਰੇ,
ਲਓ ਜੀ।
ਬਹੁਤ ਚੰਗੀ ਹੈ ਵੀਰੇ। ਠੀਕ ਹੈ, ਸੋਹਣੀ ਵੈੜ ਹੈ ਵੀਰੇ, ਬਹੁਤ ਚੰਗੀ ਹੈ। ਮੁੱਲ ਵੀਰੇ ਇਹਦਾ ਕੀ ਕਰ ਲਈਏ ਆਪਾਂ ਵੈੜ ਦਾ ਹੁਣ?
ਮੁੱਲ ਜਾਇਜ਼ ਹੀ ਭਾਜੀ, ਕੋਈ 55 ਨਹੀਂ, ਕੋਈ 60 ਨਹੀਂ, 50,000।
ਜਾਇਜ਼ ਹੀ ਜਾਂਦੇ ਉੱਡਦੀਆਂ ਵਾਲਾ। ਇਹ 50 ਦੀ ਆ।
ਹੋਰ
ਤਾਂ ਵੇਖੋ ਵੀਰਿਓ, ਇੱਕ ਨੰਬਰ ਜਵਾਬ ਆ,
ਚਵਾ ਵਾ ਆ ਵੇਖੋ ਇਧਰੋਂ ਥਣ ਵਿਖਾਇਓ ਹੁਣ ਸਪੈਸ਼ਲ ਜਿਹਾ ਥਣ ਵੇਖੋ ਭਾਜੀ, ਇਹ ਸੂੰਬਾ ਹੀ ਗੁਲਾਬੀ ਥਣ ਲੱਗਾ ਜੀ ਹਨਾ।
ਬਹੁਤ ਚੰਗੀ ਵੈੜ, ਸਿਰਾ ਵੈੜ, ਚਵਾ ਇੱਕ ਨੰਬਰ ਆ।
ਇੱਕ ਨੰਬਰ ਤਾਜੀ ਸੂਈ ਭਾਜੀ ਹਨਾ।
ਤਾਜ਼ਾ ਬੱਚਾ ਵੀਰੇ। ਕਿੰਨੇ ਦੀ ਹੁਣ? 50 ਦੀ ਹੈ।
ਇਹ ਵੀ 50 ਦੀ ਨਹੀਂ ਭਾਜੀ, ਤਿੰਨ ਹੀ ਛੱਡੋ, 45,000 ਦੀ ਇੱਥੇ ਜਾਇਜ਼ ਹੀ ਆ ਵੀਰ।
ਦੋ ਛੱਡੀਏ, 48 ਦੀ ਵੀਰੇ ਹਨਾ, ਲੋਹੜੀ ਆਫਰ ਆ। ਅੱਛਾ ਜੀ, ਠੀਕ ਹੈ, ਨਹੀਂ ਜਾਇਜ਼ ਹੈ, ਸਾਰਾ ਸਿਆਲ ਚੋਗੇ ਕੋਈ ਵੀਰ ਆਪਾਂ ਵੀ ਵੇਚ ਲੈ ਇਹਨੂੰ ਹਨਾ।
ਕੁਲਜਿੰਦਰ ਕੁਲਜਿੰਦਰ ਹੋਵੇ, ਕਹਿੰਦੇ ਲੈਣੀ ਕੁਲਜਿੰਦਰ ਦੇ ਚੈਨਲ ਤੋਂ ਵੀ ਖਾਈ, ਜਿਹੜਾ ਵੀ ਕੋਈ ਕਰੇ ਮੇਰਾ ਭਰਾ।
ਸੋਹਣੀ ਗੱਲ, ਨਹੀਂ ਜਾਇਜ਼ ਹੈ, ਰੇਟ ਜਾਇਜ਼ ਆ ਵੀਰੇ ਤੇਰਾ, ਸੋਹਣਾ 45,000।
45,000 ਦੀ ਦੇਣੀ ਹੈ, ਤੂੰ ਲਾ ਲੈ ਮਾਨ ਤਾਂ ਫੇਰ ਕਰਾਂਗੇ ਜੀ।
ਕੋਈ ਫੋਨ ਲਾ ਲੇ। ਠੀਕ ਆ।
ਅੱਛਾ, ਇਹ ਆ ਗਈ ਵੀਰੇ ਜਰਸੀ ਪਿਓਰ ਗੱਬਣ ਵਛੀ, ਹਫਤਾ ਲੈਂਦੀ ਹੈ।
ਗੱਬਣ ਥਣ ਬੜਾ ਸਪੈਸ਼ਲ ਲੱਗਿਆ ਇਹਨੂੰ ਯਾਰ।
ਹਾਂ, ਥਣ ਤੇ ਜਿੱਦਾਂ ਕੁੜੀ ਗਾਜਰਾਂ ਹੀ ਲੱਗੀ ਆ।
ਖੋਲ ਵੀਰੇ ਇਹਨੂੰ, ਇੱਕ ਹਫ਼ਤਾ ਬਾਕੀ ਆ। ਖੋਲੋ ਖੋਲੋ ਇਹਨੂੰ ਹਨਾ।
ਇੱਕ ਹਫ਼ਤੇ ਤੇ ਆ ਇੱਧਰ ਵੇਖੋ ਢਿੱਲਾਂ ਇਹਦੀਆਂ ਭਾਜੀ, ਐ ਵੇਖੋ, ਐ ਪੂਰਾ ਡਰਦੀ ਹੈ ਥੋੜੀ ਵੱਛੀ।
ਥਣ ਲੇਵੇ ਦਾ ਵੀਰ ਪਸ਼ੂ ਹੁੰਦਾ ਹਨਾ। ਚੱਲ ਇਹ 5-7 ਦਿਨ ਲੈ ਜੂ ਵੀਰੇ, 10 ਦਿਨ ਹਨਾ।
ਹਾਂ, 10 ਨਹੀਂ ਹਫਤਾ ਲੈ ਜੀ।
ਇੱਕ ਹਫ਼ਤਾ ਬਾਕੀ ਆ ਵੀਰੋ,
ਹੌਲੀ ਹੌਲੀ ਹੌਲੀ।
ਪਰ ਵੈੜ ਬਹੁਤ ਆ।
ਹਾਂ, ਥੋੜਾ ਜਿਹਾ ਕਰ ਨੱਕ ਨਾ ਫੜ ਪੁੱਤ।
ਲੈ ਜਾਓ, ਲੈ ਜਾਓ, ਤੋਰੋ, ਕੋਈ ਨਾ ਤੋਰੋ, ਚੱਬੂ ਦੀ ਔਲ ਕਰਦੀ ਆ, ਤੋਰ ਦਿਓ।
ਹਾਂ, ਤੋਰ ਦੇ, ਤੋਰ ਦੇ, ਚੱਲ ਢਿੱਲੀ ਛੱਡ ਕੇ ਤੋਰ ਪੁੱਤਰ, ਢਿੱਲੀ ਛੱਡ,
ਢਿੱਲੀ ਛੱਡ ਦੋ ਨਾ ਵੈੜ ਥੋੜੀ, ਮੂੰਹ ਤੋਂ ਢਿੱਲੀ ਛੱਡ ਦੋ ਵੈੜ, ਕਈ ਪਸ਼ੂ ਕਰਦੇ ਆ, ਜਾਣ ਦੋ। ਥਣ ਥੁਣ ਵੀਰੇ ਚੰਗਾ ਲੱਗਿਆ, ਲਹੂ ਵਾਲੀ ਵੈੜ ਆ, ਚੰਗੀ ਸੋਹਣੀ ਵੈੜ ਆ।
ਸਿੱਧੀ ਤੋਰ ਦੇ, ਲੰਮੀ ਤੋਰ ਦੇ, ਲੰਮੀ। ਚੱਲ ਲੈ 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 ਲੈ।
ਥੋੜੇ ਨਾ ਕੜੇ ਪਾਏ ਨਾ, ਕੜਿਆਂ ਕਰਕੇ ਕਰਦੀ ਫੇਸ ਕੁਆਲਿਟੀ ਵਿਖਾ ਦਿਓ।
ਉਹ ਥੋੜੀ ਉਹ ਨਾ ਤੁਸੀਂ ਜ਼ਿਆਦਾ ਪਾਏ ਨਾ ਥੱਲੇ ਪੈਰਾਂ ਪੂਰਾਂ 'ਚ ਵੀ ਹਨਾ।
ਹਾਂ, ਹੌਲੀ ਜਿਹੀ ਲੈ ਜਾ।
ਚੱਲ ਤੋਰੋ ਵੀਰੇ, ਤੋਰੋ। ਸੋਹਣੀ ਵੈੜ ਆ, ਲਹੂ ਵਾਲੀ ਆ,
ਐ ਚਮਕ ਚਮਕ ਵੇਖ ਲਓ, ਗੋਗੜ ਵਾਲੀ ਵੱਛੀ, ਜਿੰਨੀ ਗਾਂਹ ਤੇ ਉਨੀ ਪਛਾਣ ਬਣੂ ਵੱਛੀ।
ਥਣ ਵੀ ਗੁਲਾਬੀ ਆ ਗਿਆ, ਲਹੂ ਵਾਲੀ ਵੈੜ।
ਘਰੋਂ ਨਹੀਂ Kuljinder ਕਿਸੇ ਨੇ ਕੱਢੀ।
ਹਾਂ, ਪਸ਼ੂ ਕਰਦਾ ਹੀ ਆ ਯਾਰ, ਉਹ ਪਰਾਂ ਦਾ ਕਰਦਾ ਹੀ ਆ ਥੋੜਾ ਬਹੁਤਾ।
ਹਾਂ, ਵੱਛੀ ਲਈ ਸ਼ਹਿਰ ਬਟਾਲੇ ਚੋਂ, ਠੀਕ ਆ, ਛੋਟੀ ਜੀ ਗਲੀ 'ਚ ਵੱਛੀਆਂ ਰੱਖੀਆਂ ਦੋ ਹੀ ਅਗਲਿਆਂ ਨੇ, ਠੀਕ ਆ।
ਕਿਆ ਬਾਤ ਹੈ। ਵੇਖੋ ਵੀਰੇ, ਕੋਈ ਵੀਰੇ ਸਾਂਭ ਲੂ ਨਾ ਹਫਤਾ ਇੱਕ ਤਾਂ ਕੱਦ ਕਾਠ ਵੀ ਸੋਹਣਾ, ਜੇ ਗੱਲ ਕਰੀਏ ਤਾਂ ਫੈਟ ਫੂੰਡ ਵੀ ਵੀਰੇ ਚੰਗੀ ਆਊ ਇਹਦੀ ਤੇ ਬਾਅਦ ਵਿੱਚ।
ਹਾਂ,
ਥੋੜੀ ਲਾਲ ਡੱਬੀ ਚ ਆ ਗਈ ਵੈੜ ਹਨਾ, ਬਹੁਤ ਚੰਗੀ ਵੈੜ। ਕਿੰਨੇ ਦੀ ਵੀਰੇ ਦੇਣੀ ਹੁਣ ਇਹ ਵੈੜ ਹਫਤਾ ਇੱਕ ਸਾਂਭ ਆ?
ਇਹ ਵੱਛੀ ਪੈਂਦੀ ਹੈ ਜੀ ਇਹਦੀ 65,000 ਦੀ ਵੱਛੀ ਭਾਜੀ।
ਦੋ ਛੱਡੀਏ, 63 ਦੀ ਦਈਏ ਆਪਾਂ।
ਨਹੀਂ ਭਾਜੀ, ਤਿੰਨ ਹੀ ਛੱਡੋ ਭਾਜੀ, 60 ਦੀ।
ਹਾਂਜੀ, 60 ਦੀ।
ਹਾਂ
ਠੀਕ ਆ, ਸੋਹਣੀ ਵੈੜ ਆ ਵੀਰੇ, ਕਿਉਂਕਿ ਇੱਕ ਹਫਤਾ ਸਾਂਭ ਲੂ ਕੋਈ ਵੀਰਾ।
ਹਾਂਜੀ,
ਥਣ ਨੋਕ ਵਾਲਾ।
ਜਰਸੀ ਪਿਓਰ ਆ ਭਾਜੀ। ਇੱਧਰ ਇੱਕ ਸੁਣੋ, ਰਿਕਾਰਡ ਵੀ ਸੁਣ ਲਓ ਨਾ ਫਿਰ ਹਨਾ। ਬਟਾਲੇ ਸ਼ਹਿਰ 'ਚ ਭਾਜੀ ਵੱਛੀ ਲਈ ਜੇ, ਠੀਕ ਹੈ ਜੀ।
ਠੀਕ ਹੈ ਜੀ।
ਦੂਜੇ ਸੂਏ ਸੂਣੀ ਜੇ, ਮੂੰਹ ਜਵਾਨ ਜੇ, ਕੋਈ ਛਿੱਗੀ ਨਹੀਂ ਜੇ, ਕੋਈ ਚੋਗੀ ਨਹੀਂ ਜੇ, ਜਵਾਨ ਜੇ।
ਹਾਂਜੀ, ਠੀਕ ਹੈ।
18 ਕਿਲੋ ਦੁੱਧ ਪਾਇਆ ਵੱਛੀ ਨੇ ਪਹਿਲਣ ਨੇ, 18 ਕਿਲੋ ਭਾਜੀ ਵੱਛੀ।
ਅੱਛਾ ਜੀ,
ਇਹਦੇ ਲਈ ਹਫ਼ਤਾ ਲੈਂਦੀ ਤੇ ਇਹਨੇ ਤੇ ਐਂ ਤੁਰਨਾ ਜਿੱਦਾਂ ਭਲਵਾਨ ਤੁਰਦੇ ਭਾਜੀ, ਐਵੇਂ ਕਹਿ ਦੀ ਹਨਾ।
ਕਿਆ ਬਾਤ ਹੈ। ਨਹੀਂ ਬਣਨਾ, ਕਿਉਂਕਿ ਕਿਹੜਾ ਥਣ ਲੱਗਾ ਨਾ ਨੋਕ ਵਾਲਾ, ਇਹ ਰਫਲ ਦੀ ਗੋਲੀ ਵਰਗਾ ਥਣ ਲੱਗਿਆ ਇਹਨੂੰ, ਬਣੂ ਬਹੁਤ, ਉਹ ਤਾਂ ਦਿਸ ਹੀ ਜਾਂਦਾ।
ਹਾਂਜੀ, ਦੁੱਧ ਵਾਲੀ ਵੱਛੀ ਆਹ ਤੁਹਾਨੂੰ ਦੱਸਦਾ
ਬਾਕੀ ਚੱਲ ਇਹ ਕੋਈ ਵੀਰ ਹਫਤਾ ਸਾਂਭੂ ਹਨਾ। ਹੁਣ ਕਿੰਨੇ ਦੀ ਦੇ ਦਈਏ ਆਪਾਂ ਇਹ?
ਹਫ਼ਤਾ ਸਾਹਿਬ ਮੈਂ 60 ਦੀ ਕਹਿਣਾ ਭਾਜੀ।
ਦੋ ਛੱਡੀਏ, 58।
ਹਾਂਜੀ, ਲੋਹੜੀ ਆਫਰ ਹਾਂ ਨਹੀਂ ਕਰਨੀ, ਹਾਂ ਨਹੀਂ ਕਰਨੀ, 56,000
ਲੋਹੜੀ ਆਫਰ ਚਲਾ ਦਈਏ ਵੀਰੇ, ਬੰਪਰ ਜਾਣ ਤੋਂ ਧਮਾਕਾ ਹੀ ਐਂਡਲਾ ਪੀਸ ਆ, ਜਾਣ ਦੋ ਪੂਰੇ 55 ਦੀ ਜਾਣ ਦੇ ਯਾਰ, ਕੋਈ 65 60 ਨਹੀਂ ਹੂੰ ਵੀਰੇ, ਫੋਨ ਲਾ ਲਿਓ। ਬਾਕੀ ਤੁਸੀਂ 55,000 ਦੀ। ਕਿਆ ਬਾਤ ਹੈ।
55,000 ਦੀ ਭਾਜੀ, ਆਹ ਫਰਾਈ ਲੋਹੜੀ ਦੀ ਆ।
ਤਾਂ ਵੇਖੋ ਵੀਰੇ, ਚਾਰ ਪਸ਼ੂ ਨੇ, ਚਾਰ ਦੇ ਚਾਰ ਟੋਪ ਕਲਾਸ ਨੇ, ਰੇਟ ਜਾਇਜ਼ ਆ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਵੀਰੇ। ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਬੋਲੀਏ ਕਰੀਏ ਆਪਦਾ।
ਐਡਰੈਸ ਵੀਰ ਜੀ ਪਿੰਡ ਠੱਠਾ ਜੀ, ਨਾਮ ਬਲਵਿੰਦਰ ਸਿੰਘ ਜੀ ਬਿੱਲਾ ਕਹਿੰਦੇ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਨੇੜੇ ਜਦੋਂ ਮਜੀਠੇ ਵੱਲ ਨੂੰ ਆਉਣਾ, ਮਜੀਠਾ ਰੋਡ ਹੀ ਵੱਜਦਾ ਵਾ, ਭਾਲੋ ਵਾਲੀ ਤੋਂ ਲੰਘ ਕੇ ਨਾਲ ਠੱਠਾ ਪਿੰਡ ਆ, ਫਤਿਹਗੜ੍ਹ ਚੂੜੀਆਂ ਵੀ ਆ ਜਾਂਦਾ ਲਾਗੇ, ਡੇਰਾ ਰੋਡ ਤੇ ਭਾਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਮੋਬਾਇਲ ਨੰਬਰ ਭਾਜੀ ਹੈਗਾ 9056045155 ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।